ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel brother dairy farm 'ਚ। ਅੱਜ ਦੀ ਵੀਡੀਓ ਆਪਾਂ ਫਾਰਮ ਤੋਂ ਬਣਾ ਰਹੇ ਹਾਂ, ਪਿੰਡ ਰਾਜਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈ ਜਾਂਦਾ। ਦੇਖ ਸਕਦੇ ਆ ਘਰੇਲੂ ਫਾਰਮ, ਛੋਟਾ ਜਿਹਾ ਫਾਰਮ ਆ ਬਾਈ ਦਾ ਤੇ ਕੁਛ ਕੁ ਨਗ ਰੱਖੇ ਵੇ ਆ ਤੇ ਵਿੱਚੋਂ ਬਾਈ ਕੋਈ ਨਾ ਕੋਈ ਨਗ ਜਦੋਂ ਜ਼ਿਆਦਾ ਹੋ ਜਾਂਦੇ ਆ, ਸੰਭਾਈ ਨਹੀਂ ਹੁੰਦੀ ਤਾਂ ਵਿੱਚੋਂ ਵੇਚ ਦਿੰਦੇ ਆ। ਤੇ ਬਾਕੀ ਆਹ ਵਹਿੜ ਤੁਸੀਂ ਦੇਖ ਸਕਦੇ ਆ ਸਕਰੀਨ ਤੇ ਸਾਹਮਣੇ ਜਿਹੜੀ ਵਿਕਾਊ ਆ। ਪ੍ਰੋਪਰ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਕਿਹੜੇ ਸੂਏ ਸੂਣਾ, ਕਿੰਨਾ ਦੁੱਧ ਇਹਨੇ ਦਿੱਤਾ ਪਿਛਲੇ ਸੂਏ। ਤੇ ਆਓ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ ਇਹਦੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਕੀ ਨਾਮ ਵੀਰੇ?
ਪ੍ਰਦੀਪ ਵੀਰੇ।
ਠੀਕ ਆ, ਆਪਣੀ ਘਰ ਦੀ ਕੋਈ ਵਹਿੜ ਜੀ?
ਹਾਂਜੀ, ਘਰ ਦੀ ਆ।
ਠੀਕ ਆ, ਕਿਹੜਾ ਸੂਆ ਸੂਣਾ ਜੀ ਨੇ?
ਇਹਨੇ ਐਤਕੀ ਦੂਜਾ ਸੂਣਾ, ਪਹਿਲੇ ਸੂਏ ਅਸੀਂ ਸਤਾਈ ਕਿੱਲੋ ਤੋਂ ਬਾਹਰ ਚੋਇਆ।
ਠੀਕ ਆ, ਤੇ ਹੁਣ ਇਹਦੇ ਸੀਮਨ ਲੱਗਿਆ, ਉਹਦੀ ਕੋਈ ਹੈਗੀ ਜਾਣਕਾਰੀ ਜਾਂ?
ਸੀਮਨ ਅਸੀਂ ਸਾਂਭਿਆ ਨਹੀਂ ਗਾ ਉਹ।
ਠੀਕ, ਉਹ ਚੰਗਾ ਹੀ ਲੱਗਿਆ।
ਹਾਂ, ਚੰਗਾ ਇੱਕ ਕਹਿ ਕੇ ਭਰਾਇਆ ਸੀ, ਠੀਕ ਹੈ।
ਠੀਕ ਆ, ਦੇਖ ਸਕਦੇ ਆ ਦੋਸਤੋ, ਪੂਰੇ ਵੱਡੇ ਕੱਦ ਕਾਠ ਦੀ ਵਹਿੜ ਆ, ਦੂਜਾ ਸੂਆ ਸੂਣਾ।
ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ?
ਚਾਰ ਦਿਨ ਤਾਂ ਇਹਦੇ ਪੂਰੇ ਹੋਣ ਚ ਹੀ ਪਏ ਆ, ਬਾਕੀ ਉੱਤੇ ਹੀ ਪਏ।
ਠੀਕ ਆ, ਚਾਰ ਦਿਨ ਤਾਂ ਦੋਸਤੋ ਇਹਦੇ ਵੈਸੇ ਹੀ ਰਹਿੰਦੇ ਆ ਪੂਰੇ ਹੋਣ 'ਚ, ਬਾਕੀ ਇਹਨੇ ਉੱਤੇ ਵੀ ਲੈ ਜਾਣੇ ਆ ਦਿਨ। ਪਹਿਲੇ ਸੂਏ ਬਾਈ ਕਹਿੰਦਾ ਵੀ ਸਤਾਈ ਕਿੱਲੋ ਤੋਂ ਬਾਹਰ ਦੁੱਧ ਇਹਦਾ ਜਿਹੜਾ ਅਸੀਂ ਚੋਇਆ। ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਵਾ। ਤੇ ਤੋਰ ਕੇ ਵਿਖਾਈ ਬਾਈ ਮਾੜੀ।
ਹਾਂ ਵੀ, ਇੱਧਰ ਭਾਲ ਵੀ ਕਰੀ।
ਤੇ ਨੇੜੇ ਆ ਗਈ ਕਰਕੇ ਥੋੜ੍ਹੀ ਜਿਹੀ ਭਾਲ ਵੀ ਵਿਖਾਉਂਦੀ ਇੱਧਰਲੇ ਪਾਸੇ। ਪੂਰੇ ਵੱਡੇ ਕੱਦ ਕਾਠ ਦੀ ਆ, ਟੌਪ ਦੀ ਵਹਿੜ ਆ ਦੋਸਤੋ, ਦੇਖ ਸਕਦੇ ਆ। ਦੇਖ ਸਕਦੇ ਆ ਦੋਸਤੋ, ਚੰਗੀ ਵਹਿੜ ਆ ਤੇ ਐਤਕੀ ਚੰਗੇ ਦੁੱਧ ਦੀ ਉਮੀਦ ਕਰਦਾ ਬਾਈ। ਬਾਕੀ ਥਣ ਥੁਣ ਦੇਖ ਸਕਦੇ ਆ, ਨਾੜਾਂ ਬਹੁਤ ਆ ਲੇਵੇ ਤੇ ਹਵਾਨੇ ਤੇ, ਦੇਖ ਸਕਦੇ ਆ ਪੂਰੀ ਠੋਸ ਵਹਿੜ ਆ, ਕੋਈ ਲਿੱਸੀ ਲਾਵੀਂ ਨਹੀਂ ਹੈਗੀ, ਫਾਰਮ ਦੀ ਵੱਛੀ ਆ ਬਾਕੀ ਦੋਸਤੋ। ਤੇ ਬਾਕੀ ਇਹਦਾ ਮੁੱਲ ਆਪਾਂ ਬਾਈ ਨੂੰ ਪੁੱਛ ਲੈਂਦੇ ਆ। ਦੇਖ ਸਕਦੇ ਆ ਪੂਰਾ ਹੱਥ ਦੀ ਚਵਾਈ ਵਾਲਾ ਥਣ ਲੱਗਿਆ ਵਾ, ਮੋਟਾ ਮੋਟਾ ਥਣ ਆ, ਦੇਖ ਸਕਦੇ ਆ ਦੋਸਤੋ। ਤੇ ਇਹਦਾ ਬਾਈ ਮੁੱਲ ਕੀ ਕਰਦੇ ਜੀ?
ਮੁੱਲ ਵੀਰੇ ਇੱਕ ਪੰਦਰਾਂ।
ਠੀਕ ਹੈ ਜੀ, ਮਾਣ ਤਾਨ ਹੋ ਜੂ?
ਹਾਂਜੀ, ਕੋਈ ਨਹੀਂ ਹੋ।
ਠੀਕ ਹੈ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੋਸਤੋ ਇਹਦਾ ਮੁੱਲ ਆ ਤੇ ਮਾਣ ਤਾਨ ਹੋ ਜੂ। ਬਾਕੀ ਠੰਡੀ ਸੀਲ ਪੂਰੀ ਆ, ਦੇਖ ਸਕਦੇ ਆ ਬਾਈ ਹੱਥ ਫੇਰੀ ਜਾਂਦਾ।
ਕੋਈ ਉਹ ਜਿਹਾ ਹੋਵੇ ਨੀਗਾ,
ਹਾਂ ਹਾਂ, ਕੋਈ ਬਾਈਆਂ ਦਾ ਵੀ ਕੋਈ ਡੱਕਾ ਨਹੀਂ ਹੈਗਾ ਇਹਨੂੰ, ਤੇ ਪੂਰੀ ਤਸੱਲੀ ਵਾਲੀ ਵਹਿੜ ਆ, ਜਿਵੇਂ ਮਰਜ਼ੀ ਬਹਿ ਸਕਦੇ ਆ ਆਪਾਂ, ਦੇਖ ਸਕਦੇ ਆ।
ਜਿਵੇਂ ਮਰਜ਼ੀ ਉਹ ਕਰੀ ਜਾਓ।
ਫੋਨ ਨੰਬਰ ਬਾਈ ਦੱਸ ਦਿਓ।
ਫੋਨ ਨੰਬਰ ਸਤਾਨਵੇਂ ਅੱਠ ਸੌ ਤੇਰਾਂ ਤਿੰਨ
ਸਤਾਨਵੇਂ ਅੱਠ ਸੌ ਤਿੰਨ ਅਠਤਾਲੀ
ਅੜਤਾਲੀ ਪੰਜ ਸੌ ਅਠਾਸੀ।
ਅਠਾਸੀ। ਠੀਕ, ਦੇਖ ਸਕਦੇ ਹੋ ਸਤਾਨਵੇਂ ਅੱਠ ਸੌ ਤਿੰਨ ਅਠਤਾਲੀ ਪੰਜ ਸੌ ਅਠਾਸੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਜ਼ਰੂਰ ਕੰਟੈਕਟ ਕਰਿਓ। ਪੂਰੀ ਚੰਗੀ ਵਹਿੜ ਆ, ਦੇਖ ਸਕਦੇ ਆ ਤਸੱਲੀ। ਬਾਕੀ ਮੁੱਲ ਬਾਈ ਨੇ ਰੱਖਿਆ ਇੱਕ ਲੱਖ ਤੇ ਪੰਦਰਾਂ ਹਜ਼ਾਰ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ। ਚੰਗੇ ਦੁੱਧ ਵਾਲੀ ਵਹਿੜ ਆ।
ਬਾਕੀ ਇਹ ਤਾਂ ਜਿੱਦੇ ਤਿਆਰ ਹੋ ਗਈ, ਇਹ ਤੋਂ ਲੇਵਾ ਲੈ ਕੇ ਤੁਰਿਆ ਨਹੀਂ ਜਾਣਾ।
ਠੀਕ ਆ, ਬਾਈ ਕਹਿੰਦਾ ਵੀ ਜਦੋਂ ਤਿਆਰ ਹੋ ਜਾਂਦੀ ਆ ਤੇ ਲੇਵਾ ਲੈ ਕੇ ਇਹ ਤੋਂ ਤੁਰਿਆ ਨਹੀਂ ਜਾਂਦਾ, ਐਡਾ ਲੇਵਾ ਬਣਾ ਜਾਂਦੀ ਆ।
ਹਜੇ ਆਵੇ ਵਾਲ ਸਾਰੇ ਪਏ ਆ ਜੀ, ਆ ਵੇਖੋ ਦਿਸੀ ਜਾਂਦੇ ਆਪਾਂ ਨੂੰ।
ਬਾਕੀ ਹਲੇ ਢਿੱਲਾਂ ਢੁੱਲਾਂ ਬਹੁਤ ਪਈਆਂ, ਇਹ ਸਾਰੇ ਵਾਲੇ ਨੇ ਕੱਢ ਕੇ ਤੇ ਫੇਰ ਸੂਣਾ।
ਹਾਂ, ਕਿਤੇ ਇੱਧਰਲੇ ਪਾਸੇ ਭਾਲ ਕਰ ਲੈਂਦੀ ਹੈ, ਕਿਤੇ ਇੱਧਰਲੇ ਕਰ ਲੈਂਦੀ ਆ।
ਹਾਂ, ਤੇ ਜਿਹੜੀ ਆ ਭਾਲ ਆ ਇਹ ਵੈਸੇ ਤੁਰੀ ਫਿਰਦੀ ਆ, ਪੱਕੀ ਭਾਲ ਨਹੀਂ ਹੈਗੀ। ਇਹ ਬੈਠੀ ਸੀਗੀ ਤੇ ਤਾਂ ਕਰਕੇ ਥੋੜ੍ਹੀ ਉਧਰਲੇ ਪਾਸੇ ਦਿਖਾਉਂਦੀ ਆ। ਬਾਕੀ ਦੇਖ ਸਕਦੇ ਆ, ਪੂਰੀ ਚੰਗੀ ਵਹਿੜ ਆ। ਵੀਡੀਓ ਵੇਖਣ ਲਈ ਧੰਨਵਾਦ।